ਤੇ ਕੀ ਆਖਤਾ ਇਹਨੂੰ ਦੋ ਘੱਟ 40 ਹੁਣ ਮੈਂ 40 ਕਹਿਤਾ ਓਏ ਆਖੀ ਚੱਲ ਫਿਰ ਤਾਂ ਮੈਂ ਵੀ ਵੇਚਣੀ ਆ
ਉਹ ਤਾਂ ਆਖੀ ਚੱਲ ਚਾਲੀ
ਆ ਜੈ ਦੱਸ ਕਿੰਨੇ ਦੀਆਂ ਵੇਚਣੀਆਂ ਹਾਂ ਨਾ ਮੁਕਾ ਦੇ
ਓਏ ਚੌੜਾ ਹੋਇਆ ਬੈਠਾ ਇੱਥੇ ਹੀ ਹਾਂ
ਜਾਈ ਦੇ ਸਭ
ਤੇਰਾ ਸੌਦਾ ਕਰਕੇ ਜਾਣਾ
ਉੱਠ ਕੇ ਉੱਠ ਪਾ ਕੇ ਵਿਖਾ ਦੇ ਯਾਰ
ਤਾਇਆ ਖੜਾ ਹੋ ਯਾਰ
ਮੈਂ ਮਕਾਉਣਾ ਸੌਦੇ ਇਸ ਮੰਡੀ ਤੈਨੂੰ
ਇਹਨੂੰ ਮਾੜਾ ਜਿਹਾ ਬਾਈ ਨੂੰ
ਤਾਇਆ ਖੜਾ ਹੋ ਵੀਡੀਓ ਚ ਆਏਗਾ ਯਾਰ
ਪਤਾ ਆਈ ਵੀਰਵਾਰ ਆਉਣਾ
ਹਾਂ
ਮਾਲ ਵੇਚਣਾ ਤੂੰ ਆਪਦਾ ਖੜਾ ਹੋ
ਤੈਨੂੰ ਰੋਟੀ ਬੰਦੀ ਤੂੰ ਆਦਾ ਬੱਕਰੀਆਂ ਦੇ
ਵੀਡੀਓ ਦੇ ਤੇਰੀ ਵੀਡੀਓ ਵੀਡੀਓ ਬਣਿਆ ਕਰੂ ਮਾਲ ਚ ਨਾ ਹਾਂ
ਉਹ ਵੀਡੀਓ ਦਾ ਬਣੀ ਜੋ ਵੀਡੀਓ ਬਣਦੀ ਹੈ
ਕੁਛ ਨਹੀਂ ਹੁੰਦਾ ਉਧਰ ਮਾੜਿਆ ਮੂੰਹ
ਇੱਧਰ
ਇੱਧਰ ਮੂੰਹ ਕਰ ਲਿਆ
ਕਰ
ਕੈਮਰੇ ਵੀ ਨਹੀਂ ਝਾਕ।
ਸਾਈਓ
ਸਿੱਧਾ ਹੋ ਸਿੱਧਾ
ਆਹ ਤਾਂ ਲੱਗ ਪਈ ਲੈ
ਉਹ ਸਿੱਧਾ ਹੋ ਤੈਨੂੰ ਪਹੁੰਚਾਈਏ ਕੈਨੇਡਾ
ਓਏ ਮੈਂ ਮੂੰਹ ਵਿਖਾ ਦੇ ਉਧਰ ਕੈਮਰੇ ਸੌਦਾ ਭਲਾ ਹੋਵੇ ਨਾ ਵੀਡੀਓ ਬਣਵਾ ਲਾ ਪਹਿਲਾਂ ਨੇੜੇ ਕਰ
ਛੁੱਟੀ ਪਾਸੇ ਕਰ
ਨੋਟ ਵੀ ਵੱਡਾ ਸਾਈ ਵਾਲਾ।
ਮਾੜਾ ਗੱਲ ਕਰ ਲੈ ਕਰਾਂ
ਕਰ ਲਈ ਕਿਹੜੀ ਬੱਕਰੀ ਆ ਉਥੇ ਦੋਨੇ ਆ ਉਹ ਸ਼ੇਰੀ ਪਹਿਲਾਂ ਬੱਕਰੀਆਂ ਦੀ ਬਣਾ
ਇਹਦੇ ਮਗਰ ਇੱਕ ਉਹਦੇ ਮਗਰ ਦੋ
ਕਾ ਸ਼ੇਰੀ ਆ ਕਲਾ
ਲਾਲ ਆ ਕਿ ਸ਼ੇਰੀ ਲਾਲ ਤੇ ਉਹ ਆ ਉਹ ਆ ਦੋਵੇਂ ਕਾਲੀਆਂ ਤੇ ਉਹ
ਅੱਛਾ ਡੱਬੀ ਡੱਬੀ ਤੇ ਸ਼ੇਰੀ ਠੀਕ ਆ ਜੀ
ਜੈ ਜੀ ਜੈ ਇੱਕੋ ਹੀ ਛੰਡ ਕੇ ਆਪਾਂ ਤਾਂ ਤੇਰੇ ਹੱਥ ਸਾਈ ਫੜੇ ਤੈਨੂੰ ਆਪਾਂ ਨਹੀਂ ਹੁੰਦਾ ਹੀ
ਆ ਦੋਨੋਂ ਬੱਕਰੀਆਂ ਦੇ ਸੌਦਾ
ਗੱਲ
ਨਗਦ ਰੁਪਈਏ ਨਗਦ ਰੁਪਈਏ
ਜੈ ਨਾਗਤ ਪੈ
ਆਹ ਦੋ ਬੱਕਰੀਆਂ ਦਾ ਸੌਦਾ ਦੋਸਤੋ
ਜੱਗੀ ਆ ਯਾਰ ਉਰੇ ਵਿਚਾਲੇ ਵਿਚਾਲੇ ਆ ਜਾ
ਤੂੰ ਕੀ ਕਿਹਾ ਬਾਬੂ
ਇਹ ਸੌਦਾ
ਮੈਂ 36 ਲਾ ਕੇ 38 ਲਾ ਕੇ 40 ਲਾਤਾ ਹੁਣ
ਤੇਰੇ ਕੱਚੇ ਆ ਪੈਸੇ
ਸੱਚੇ ਆ ਸਹੀ
ਇਹਦੇ ਪੱਕੇ ਆ
ਤੇ ਇਹਦੇ ਇਹਦੇ ਬਾਲੇ ਮੰਗੀ ਜਾਂਦੇ
ਗੱਲ ਆ ਤੂੰ ਮੂੰਹ ਚੋਂ ਮੱਛੀਆਂ ਫੜਦਾ ਇਹ
ਹਾਂ
ਇਹ ਵੀ ਜ਼ਿਆਦੇ ਮੰਗਦਾ 80 ਜ਼ਿਆਦੇ ਆ 40 ਥੋੜਾ ਹੈ ਜਾਇਜ਼ ਜੇ ਕਰ ਲਾ ਹਾਲ ਪੂਰੇ 42 ਦੀ ਆ।
ਹਾਂ 40 ਥੋੜਾ
ਨਾ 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 ਨਹੀਂ ਨਹੀਂ
ਪਾ ਖੁਸ਼ ਓਏ ਪਾਲਾ ਤਾਇਆ ਤੇਰਾ ਮਾਣ ਵੀ ਕਰਦਾ ਜਾ ਪਾ
ਲੈ, ਦੋ ਦੋ ਹਜ਼ਾਰ ਹੁੰਦਾ ਇਕੱਠਾ ਹੀ ਯਾਰ
ਨਹੀਂ ਯਾਰ ਮੈਂ
ਕਿੰਨੇ ਦੀਆਂ ਕਹਿੰਦਾ ਹਾਂ ਨਾ ਮਕਾ ਕੋਈ ਛੱਡ ਕੇ ਕਹਿ
ਮੈਂ ਤੈਨੂੰ ਤੂੰ ਰਾਜਾ ਤੈਨੂੰ ਘੱਟ ਦਿੰਦਾ ਨਹੀਂ ਇਹ ਤੋਂ ਘੱਟ ਨਹੀਂ
ਲੈ ਯਾਰ ਬੰਦਾ ਯਾਰ ਪਤਾ ਨਹੀਂ ਕੀ ਗੱਲ ਆ ਯਾਰ
ਉਹ 60 ਤੋਂ ਥੱਲੇ ਆ ਤਾਇਆ ਜੇ ਬੱਕਰੀਆਂ ਵੇਚਣੀਆਂ ਤੇ ਇੱਕ ਮਿੰਟ ਹੀ ਲੱਗੂ
ਓਏ ਆਏ ਨਾ ਕਰਤਾ ਆ
ਹਾਂ
ਉਹ ਨਹੀਂ
ਹਾਂ ਅੜੀਆਂ ਨਾ ਕਰ
ਉਹ ਹੋਰ ਆ, ਇਹਨੇ ਵੀ
ਪੁਰਾਣੇ ਬੁੜਿਆਂ ਵਾਂਗੂ ਜੈਦ ਨਾ
ਨਾ ਕਰ ਅੜੀਆਂ
2 ਰੁਪਏ ਲੈਣੇ ਹੈਗਾ ਹਾਂ।
ਚੀੜਾ ਬਹੁਤ ਆ ਸੁੰਦਰਾ ਏ
ਪੰਜ ਹਜ਼ਾਰ ਦੇ ਵਿੱਚ ਹੈ
ਜੈਦ ਨਾ ਕਰ ਪੁਰਾਣੇ ਬੁੜਿਆਂ ਵਾਂਗੂ
ਹਾਂ
ਹਾਂ
ਬੱਚੇ ਵੀ ਦੇਖ ਪੰਜ ਪੰਜ ਹਜ਼ਾਰ ਦੇ ਆ ਮੁੰਡੇ ਦਾ ਦੇ
ਅੜੀਆਂ ਨਾ ਕਰ
ਬੱਟੇ ਰੱਖ ਲਈ ਯਾਰ ਇਹਨੂੰ ਆਖ
ਬੱਚੇ ਵਾਂਗ ਵੱਢਣੇ ਫਿਰ
ਨਹੀਂ ਚਾਰ ਚਾਰ ਦੇ ਰੱਖ ਲੈ ਤੂੰ ਹੋਰ ਖਸਮਾ ਉੱਠ ਬਾ
ਦਿਖਾਈ ਬੱਚੇ
ਆਹ ਮੈਂ ਤੈਨੂੰ ਦੱਸਿਆ ਤਾਂ ਹੈਗਾ ਯਾਰ ਮੈਂ
ਤੂੰ ਕੋਈ ਮੰਨਦਾ ਹੈ ਨਹੀਂ ਫਿਰ ਕਿਸੇ ਕੰਜਰ ਚੀੜਾ ਫਿਰ ਚੀੜਾ ਫਿਰ ਹੁਣ ਹਾਂ
ਛੰਡ ਕੇ ਗਿਆ ਇੱਕੋ ਹਾਂ ਨਾ ਵੀ ਇੰਨੇ ਤੋਂ ਘੱਟ। ਉਹ 60 ਤੋਂ ਥੱਲੇ ਆ ਬੱਕਰੀਆਂ ਵੇਚੀਏ
ਵਾਰਨਿੰਗ ਆ ਗਈ
ਉਹ ਠੀਕ
ਯਾਰ ਮੰਜੇ ਤੇ ਬਹਿ ਜਾਂਦਾ
ਇੰਨਾ ਕਿਉਂ ਮੁੱਲ ਕਰਦਾ ਉਹਨਾਂ ਫਿਰ
ਹਾਂ
ਬਾਬਾ ਆ ਕੇ ਯਾਰ
ਮੰਜੇ ਤੇ ਨਾ ਬਹਿ ਫਿਰ
ਨਹੀਂ ਮੰਜੇ ਤੇ ਤਾਂ ਬੈਠਣੇ ਹੁਣ
ਜਾਇਜ਼ ਗਾਇ ਪੱਕੀ ਗੱਲ ਕਰ ਇੱਕੋ
ਪੱਕੇ ਕਰਕੇ
ਕਲੋਜ਼ ਨਹੀਂ ਕਰਨੀ ਤੂੰ ਠੀਕ ਹੋ ਗਿਆ
ਹਾਂ ਹਾਂ ਨਾ ਮਕਾ ਦੇ
ਇੱਕੋ ਹੀ ਰਾਤ ਨੂੰ
ਵੀਡੀਓ ਨਾ ਪਰੇ
ਆ ਲਾ ਯਾਰ ਪੂਰੇ 44 ਦੀਆਂ
ਯੋ ਤੱਤਾ ਹੀ ਬੜਾ ਹੁੰਦਾ ਯਾਰ
ਨਾ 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 44 ਦੀ ਨਾ ਨਾ
ਪਾ ਖੁਸ਼ ਹੋ।
ਉਹ ਤਾਂ ਕੋਈ ਗੱਲ ਨਹੀਂ ਦੱਸਦਾ ਯਾਰ ਤੂੰ ਦੋ ਦੋ ਹਜ਼ਾਰ ਪਾਈ ਜਾਂਦਾ ਯਾਰ
ਜੈ ਜਾ ਕਹਿ ਨਾ ਹਾਂ ਨਾ ਕਹਿ ਕੁਛ ਕਹਿ ਦੇ ਸਾਡਾ ਮਾਨ ਤਾਨ ਕਰਦੇ ਵੀ ਇੰਨੇ ਦਾ ਲੈ ਜਾਓ ਹਾਂ ਨਾ ਕਹਿ ਇੰਨੇ ਤੋਂ ਘੱਟ ਨਹੀਂ ਦਿੰਦਾ
ਹਾਂ
ਸੱਠ ਤੋਂ ਘੱਟ ਦਿੰਦਾ ਨਹੀਂ ਮੈਂ
ਵੀ ਹਾਂ ਉਹ 60 ਤੋਂ ਥੱਲੇ ਆ ਸੌਦਾ ਇੱਕ ਮਿੰਟ ਹੀ ਹੋ ਜਾਣਾ
60 ਤੋਂ ਘੱਟ ਨਹੀਂ ਦਿੰਦਾ
ਨਾ ਨਾ ਹੋਵੇ ਨਾ ਹੋਵੇ
ਹਾਂ
ਜਾਂ ਸੁੱਟਦਾ ਕਾਲਾ
ਲੈ ਲੈ ਵੇਚੀ ਨਾ
ਆ ਲਾ ਦੇ ਆ ਲਾ ਦੇ
ਉਹ ਬਾਅਦ ਛੱਡ ਖੜਾ ਯਾਰ
ਵੇਚੀ ਚਾਚਾ ਤੇਰੀ ਉਹ ਖੜ ਜਾ ਬੱਬੂ ਯਾਰ ਫੇਰ
ਬੱਬੂ ਖੜ ਜਾ ਯਾਰ
ਉਹ ਚੌੜਾ ਹੋ ਜਾਂਦਾ ਮੂੰਹ ਤੇ
ਬਣਾਏਗਾ ਖੜਾ ਮੈਂ ਖੜਾ
ਖੜਿਓ
ਪਰਦਾ ਨਹੀਂ ਪਿਆ ਯਾਰ ਵੀਡੀਓ ਨਹੀਂ ਯਾਰ ਮੂੰਹ ਤੇ ਪਰਦਾ ਨਹੀਂ ਯਾਰ ਉਹ।
ਯਾਰ ਵੀਡੀਓ ਨੇ ਇੱਧਰ ਮੁੜ ਮੂੰਹ ਦਾ ਤੇ ਲੈ ਵੀ ਮੈਂ ਗੱਲ ਸੁਣੋ ਤੁਸੀਂ ਬੰਦੇ
ਬੱਕਰੇ ਆ ਲੱਗਾ ਆਵੇ
ਉਹ ਵੀਡੀਓ ਨਾਲ ਥੋੜੇ ਵਿਕਣੀ ਆ ਵੇਚਣੀ
ਸਰਕਾਰੀ ਵੀਡੀਓ ਵਾਲੇ ਮੈਂ ਜਾਇਜ਼
ਉਹ ਬਾਈ ਵੀਡੀਓ
ਤਾਂ ਉਹਨਾਂ ਉੱਤੇ
ਸੌਦਾ
ਤੇ ਹੀ ਵੇਖਣੇ ਆ ਮੂੰਹ
ਆ
ਮਕਾਉਣਾ ਬੰਦਿਆਂ ਨੂੰ ਪੁੱਛ ਲੈ
ਤੋਂ ਕਰੇ ਯਾਰ
ਨਹੀਂ
ਕਿਸੇ
ਬੰਦਿਆਂ ਨਹੀਂ
ਮੂੰਹ ਤਾਂ ਯਾਰ ਹੁਣ ਉਹ ਕਰੀ ਤਾਂ ਜਾਂਦਾ ਮੂੰਹ
ਦਾ ਕਦੇ ਗਲਤ ਨਹੀਂ ਹਾਂ ਬਾਈ
ਹਾਂ
ਮੂੰਹ ਹੋਰ
ਇੱਕ
ਹਾਂ ਉਹੀ ਤਾਂ ਗੱਲ ਹੈ
ਕੀ ਕਰੇ
ਇੱਕ ਮਿੰਟ
ਉਹ ਬਾਈ ਮੂੰਹ ਤਾਂ ਕਰ ਲੈ ਯਾਰ।
ਨਹੀਂ ਮੂੰਹ ਤਾਂ ਕਰੀ ਜਾਂਦਾ ਹੋਰ ਕੀ ਕਰੇ ਉਹ ਉਹਨੇ ਨਹੀਂ ਵੀਡੀਓ ਬਣਾਉਣੀ।
ਉਹ ਮੂੰਹ ਉਧਰ
ਤੂੰ ਬੱਕਰੀਆਂ ਲੈਣੀਆਂ ਬੱਕਰੀਆਂ
ਹਾਂ ਤੁਸੀਂ ਤਾਂ ਬੰਬੂ ਕਰ ਵੀਰ ਦਾ
ਚੱਲ ਨਾ ਬਣਾਵੇ ਯਾਰ
ਲੈ ਨਹੀਂ ਲੈਂਦਾ ਨਾ
ਉਹ ਬਾਈ ਐ ਨਹੀਂ ਹੁੰਦੀ ਗੱਲ ਜਿਵੇਂ ਤੂੰ
ਆ ਲਾ
ਓਏ ਹੁੰਦੀ ਕਿਉਂ ਨਹੀਂ ਯਾਰ ਨਹੀਂ ਪੈਸੇ ਨਹੀਂ ਤਾਂ ਨਹੀਂ
ਕਰਦਾ ਪੈਸੇ ਦੇ ਕੇ ਚੀਜ਼ ਲੈਣੀ ਹੈ ਯਾਰ
ਹਾਂ ਨਹੀਂ
ਸਹੀ ਯਾਰ ਤੂੰ
ਆ ਚੱਲ
ਜੋ ਮੇਰਾ ਨਹੀਂ ਪੁੱਗੂ ਹਾਂ ਤੂੰ ਥੱਲੇ ਹੀ ਕੋਈ ਭੱਜੇ ਤੇ ਉਹੀ ਗੱਲ ਹੈ
ਮੇਰੀ ਗੱਲ ਸੁਣ ਉਹਨੇ ਲੱਖ ਰੁਪਇਆ ਮੰਗਾ ਤੂੰ 30000 ਤੋਂ ਚੱਲਿਆ ਐ
ਉਹ ਮੰਡੀ ਆ
ਬਾਈ ਇੱਕ ਮੈਂ
ਥੋੜਾ ਹੀ ਮਿਲਦਾ ਹੁੰਦਾ
ਬਾਈ ਐ ਤਾਂ ਯਾਰ
ਲਾਈ ਜਾਂਦਾ
ਆਇਆ ਯਾਰ
ਇਹ ਤਾਂ
ਬਾਈ ਮੇਰੀ ਗੱਲ ਸੁਣ
ਉਹ
ਮੰਡੀ ਆ ਬਾਈ
ਮੰਡੀ ਆ।
ਵੀਰੇ ਯਾਰ ਮੰਡੀ ਹੈ
ਯਾਰ
ਇਹ ਮੰਡੀ ਆ ਯਾਰ
ਜਾਂ ਕੁਝ ਵੀ ਹੈ ਯਾਰ ਜਦੋਂ ਨਹੀਂ ਨਹੀਂ ਮੰਨਦਾ ਯਾਰ
ਇਹ ਮੰਡੀ ਆ ਅਗਲੇ ਨੇ
ਹੁਣ ਨੂੰ 60 ਦੇ ਦਈਏ ਬਾਈ ਯਾਰ।
ਯਾਰ
ਤੇ ਨ-
ਓ ਯਾਰ ਸੌਦਾ ਤਾਂ ਲੈਣਾ ਹੀ ਤੋੜ ਕੇ ਬਾਈ
ਮੇਰੀ ਗੱਲ ਸੁਣ ਨਹੀਂ 60 ਦੇ ਦੇ ਤੈਨੂੰ ਇਹ 20 ਦੀਆਂ ਦੇ
ਹਾਂ ਉਹ ਯਾਰ
ਹਾਂ ਵੀਰੇ
20 ਤੋਂ ਲੱਖ
ਓਏ ਸੌਦਾ ਤਾਂ ਆਈ ਹੋਊਗਾ
ਉਹ ਕਿਹੜਾ ਫੜਾਈ ਜਾਂਦਾ ਦੱਸ ਦਾ
ਨਹੀਂ ਦਿੰਦੇ ਯਾਰ
ਮੁੱਲ ਕਿੰਨਾ
ਹਾਂ
ਨਹੀਂ ਦਿੰਦੇ ਬਾਈ
ਓਏ ਸੌਦਾ ਤਾਂ ਆਈ ਹੋਊਗਾ
ਹਾਂ
ਨਹੀਂ ਦਿੰਦੇ ਬੱਕਰੀਆਂ ਯਾਰ
ਸੌਦਾ ਚੱਲੀ ਜਾਂਦਾ ਸੌਦੇ ਤੇ ਬਾਈ
ਸੌਦਾ ਤਾਂ ਆਈ ਹੋਊਗਾ ਯਾਰ ਚੱਲੀ ਜਾਂਦਾ।
ਓਏ ਫੁੱਦੂਆਂ ਵਾਲੀ ਗੱਲ
ਸਾਰੇ ਨਾਲ ਹੀ ਹੁੰਦਾ
ਉਹ
ਕਰੀ ਯਾਰ
ਸੌਦਾ
ਬਾਈ
ਗੱਲ ਹੈ ਕੋਈ ਯਾਰ ਆਖੇ ਵੀਡੀਓ ਕਰਨੀ ਯਾਰ ਉਹ ਨਹੀਂ ਬਣਾਉਂਦਾ ਵੀਡੀਓ ਯਾਰ ਇਹ ਗੱਲ ਹੈ ਕੋਈ ਯਾਰ ਉਹ
ਹਜੇ ਬਾਈ ਉਹ ਚੱਲੀ ਜਾਂਦਾ ਹਜੇ ਸੌਦਾ ਸੌਦਾ ਚੱਲੀ ਜਾਂਦਾ
ਬਾਬਾ ਕੋਈ ਬਾਬੇ ਨੇ ਕੀ ਉਹ 44 ਮੈਂ ਲਾਉਣੇ 30
30000 ਤੋਂ ਚੱਲ ਕੇ ਤੇ ਭਾਵੇਂ ਤੂੰ ਉਹ ਉਹ ਨਹੀਂ ਤੂੰ 44 ਲਾਤਾ ਇੱਧਰ ਸਵਾ ਲੱਖ ਮੰਗ ਕੇ ਮੈਂ ਆ ਵੀ
ਉਹ ਬਾਈ 30
ਹਾਂ ਤੂੰ ਆ ਤੂੰ ਆ ਥੱਲੇ ਸਿੱਟੀ
ਛੱਡ ਤੇ ਗਿਆ ਉਹ ਕੋਟਾ ਕਰ ਲਾ ਹੋਰ ਇਹਨੂੰ
ਉਹ ਕਿਰਾਏ ਤਾਂ ਆਇਆ ਪਰ ਪਰ ਬਾਈ ਸੌਦਾ ਦਾ ਕਰਨਾ
ਉਹ ਬਾਈ ਉਹਨੇ
ਓ ਬਾਈ
ਯਾਰ
ਪੂਛ ਲਿਆਣਾ ਗਲਤ ਨਹੀਂ ਕਰੀਦਾ ਹੁੰਦਾ ਯਾਰ
ਪਛਾਣ ਨੂੰ ਆ ਉਹ ਬਾਈ ਐਵੇਂ ਬੰਦ ਕਰ ਦੇ ਚੱਲਣ ਦੇ ਹੂੰ।
ਹਾਂ ਤੈਨੂੰ ਪਤਾ ਜੱਜੇ ਨਾਲ ਹੀ ਹੋਣਾ ਜੇ ਤੈਨੂੰ ਜੱਜੂਗਾ ਫੇਰ ਬਾਈ ਯਾਰ ਤੈਨੂੰ ਇੱਕ ਮਿੰਟ ਗੁੱਸਾ ਨਹੀਂ ਤੈਨੂੰ
ਬਾਈ ਮੈਂ ਉਹ ਹੈਲੋ
ਗਰਮੈਸ਼ ਕੀ
ਜੱਜਾ
ਓਏ ਵੀਰੇ ਯਾਰ ਗੁੱਸੇ ਵਾਲੀ ਗੱਲ ਨਹੀਂ ਯਾਰ ਨਹੀਂ
ਮੰਡੀ ਆ ਬਈ ਅਗਲਾ ਤਾਂ 10 ਲਾਊਗਾ ਯਾਰ ਅਗਲੇ ਦੀ ਮਰਜ਼ੀ
ਤੂੰ ਸਿਆਣਾ ਬੰਦਾ ਪੁਰਾਣਾ ਬੰਦਾ ਯਾਰ
ਵੀਡੀਓ ਬਣਾਉਂਦਾ ਅਗਲਾ ਉਹਦੇ ਕੋਟਾ ਹੋ ਕੇ ਬਣਾਉਣੀ ਹੈ ਵੀਡੀਓ ਯਾਰ
ਚੱਲ ਵੀਡੀਓ ਨਾ
ਜਾਂ ਨਾ ਬਣਾਵੇ
ਹੈ
ਬਣਾਵੇ
ਵੀਡੀਓ ਨਾ ਬਣਾਵੇ ਵੀਡੀਓ ਨਾ ਬਣਾਵੇ ਚੱਲ ਭੂਆ ਮਾਰੇ
ਜਦੋਂ ਅਗਲਾ ਨਹੀਂ ਦਿੰਦਾ ਸੌਦਾ ਯਾਰ ਉਹੀ ਗੱਲ ਹੈ ਆਹ ਗੱਲ ਥੋੜੀ ਹੈ ਯਾਰ ਜਦੋਂ ਅਗਲਾ ਦਿਲ ਮੰਨੂ
ਨਹੀਂ ਨਹੀਂ ਯਾਰ
ਉਹਦੀ ਗਲਤ ਆ ਹਾਂ
ਉਹ ਭਾਵੇਂ ਸਵਾ ਲੱਖ ਮੰਗ ਕੇ 60000 ਚ ਆ ਗਿਆ ਤੁਸੀਂ ਫੇਰ ਉਹਨੂੰ ਕੋਟਾ ਕਰ ਲਓ ਇਹ ਤੋਂ ਬਾਅਦ ਭੈਣ
ਹਾਂ ਤੁਸੀਂ ਥੱਲੇ ਥੱਲੇ ਥੱਲੇ
ਤੜਾਊਗਾ ਅਗਲਾ ਤਾਂ ਯਾਰ ਮੰਡੀ ਆ ਹਾਂ
ਉਹ ਪਰ ਸੌਦਾ ਤਾਂ ਤੋੜ ਕੇ ਲੈਣਾ ਬਾਈ
ਇਹ
ਹਾਂ
ਲੱਖ ਦੀਆਂ ਲੈ ਲਈਏ ਯਾਰ ਨਾ
ਤੋੜੇ ਕਾਹਨੂੰ ਤੋੜਾ
ਹੂੰ
ਓਏ
ਸੌਦਾ ਜੱਜੇ ਨਾਲ ਲੈਣਾ ਯਾਰ।
ਹਾਂ
ਜਾਣ ਵਾਲੀ ਗੱਲ ਨਹੀਂ ਯਾਰ ਨੱਤੀ ਇਹੀ ਕੰਮ ਕਰੀ
ਹੂੰ
ਇਹ ਸੌਦਾ ਹੈ ਡੱਬੀ
ਜਾਂਦਾ ਯਾਰ
ਕੋਈ ਨਹੀਂ ਬਾਈ ਕਰਦੇ ਆ ਗਰਮੀ
ਗਰਮੀ ਨਾ ਹੋ
ਗਰਮੀ ਹੈ ਗਰਮੀ ਕਾਹਦੀ
ਗਰਮੀ ਹੈ ਗਰਮੀ
ਗਰਮੀ ਯਾਰ ਗਰਮੀ ਤਾਂ ਗਰਮੀ
ਲੈਣੀ ਆ
ਤੁਸੀਂ ਡੱਬੀ ਪਏ
ਆ ਜਾਂਦੀ ਹੈ ਗਰਮੈਸ਼ ਸਹੀ ਬੰਦੇ ਤੇ
ਉਹ ਨਹੀਂ ਨਹੀਂ ਵੀਰੇ ਉਹ ਵੱਡੇ ਵੱਡੇ ਵੀਰ ਐ
ਪਾਣੀ ਪਿਆ ਬਾਈ ਨੂੰ ਯਾਰ।
ਉਹਨੇ ਵੀ ਵੇਚਣੀਆਂ ਚੱਲ
ਨਹੀਂ ਗੱਲ ਹੁੰਦੀ
ਹਾਂ
ਮਾਲ ਤਾਂ ਇਹਨੇ ਵੀ ਵੇਚਣਾ
ਹਾਂ
ਮੈਨੂੰ ਵੀ ਰੋਟੀ ਬਚੇ ਨਾ।
ਉਹਨੇ ਵੀ ਵੇਚਣਾ ਵੇਖੇ ਠੀਕ ਹੈ ਨਾ ਤੇ ਰੋਟੀ ਦਾ ਮਰਾ ਇਹ ਵੀ ਤੁਰਿਆ
ਰੋਟੀ ਮੈਨੂੰ ਵੀ ਬਚੇ
ਆ ਰੋਟੀ ਆ
ਫਿਰਦਾ
ਓਏ ਵੰਡ
ਮਾਰੀ ਫੇਰ
ਉਹ ਇਹਨੇ ਤੇਥੋਂ ਲੈ ਕੇ
ਕੇ ਖਾ ਲੈਣਾ
ਹਜੇ ਨਹੀਂ ਆਪਾਂ ਤਾਂ ਆਪਣੇ ਡੇਟ ਦਾ ਤੇ ਜਵਾਕ ਹੈ।
ਵੇਚਣੀਆਂ ਫਿਰ
ਉਹ ਚੰਗੀ ਗੱਲ ਹੀ ਆ ਇਹਨੇ
ਹਾਂ ਉਹ ਵੰਡ ਕੇ ਖਾ ਲਾਂਗੇ ਵੰਡ ਕੇ। ਨਹੀਂ ਆਪਾਂ ਕੋਈ ਗਲਤ ਵੀ ਨਹੀਂ ਬੋਲੇ ਤਾਂ ਇਹਨੇ ਸੌਦਾ ਹੀ
ਗੱਲ ਤਾਂ ਇਹ ਉਹ ਕਿਸੇ ਮਜਬੂਰੀ 'ਚ
ਇਹਨੇ ਪਹਿਲੇ ਪੋਲੋ
ਕਰੀ ਜਾਂਦੇ ਆ
ਵੇਚਣਾ ਹੈਗਾ ਉਹਨੂੰ ਵੀ ਲੋੜ ਹੈ ਤਾਂ ਕਰਕੇ
ਕਰਨਾ ਛਿੱਟਾ
ਮੇਰੀ ਸ- ਭਰਾ ਮੇਰਾ ਵੱਡਾ ਭਰਾ ਕਰ
ਵੇਚਦਾ ਉਹ।
ਹਾਂ ਚੱਲ ਤੇਰੀ ਗੱਲ ਸਹਿਮਤ
ਓਏ ਗਰਮੈਸ਼ ਨੇ ਇੱਕ ਮਿੰਟ।
ਬਾਈ ਯਾਰ ਹੁਣ ਤੂੰ ਮੈਨੂੰ ਐ ਦੱਸ ਕਿੰਨੇ ਦੀਆਂ ਦਿਨਾਂ ਬੱਕਰੀਆਂ ਦੇ ਦੇ
ਬਾਬੇ ਨੇ ਮੰਗ ਲਿਆ। ਬਾਬੇ ਨੇ ਮੰਗਿਆ 60
ਮੈਂ ਸੱਠ ਤੋਂ ਘੱਟ ਦਿੰਦਾ ਨਹੀਂ
ਆਲਾ ਬਾਬਾ ਤੂੰ ਵੇਚੀ ਨਾ ਵੇਚੀ ਨਾ ਆਪਣਾ ਵੀਰ ਤੇਰੀ ਮਰਜ਼ੀ ਆ।
ਹਾਂ ਲੈ ਆਇਆ ਯਾਰ
ਪੂਰੇ 50 ਦੀਆਂ ਬੱਕਰੀਆਂ ਲੈਂਦੇ ਆ ਜਾ ਜਾ ਹੋ ਗਈਆਂ।
ਸੌਦਾ ਤਾਂ ਹੋਇਆ ਪਿਆ ਫਿਰ ਯਾਰ
ਮੈਂ ਕੁਝ ਨਹੀਂ ਦੱਸਦਾ
ਜਾ ਹੋ ਗਈਆਂ
ਬਾਈ
ਹੁਣ ਕੀ
ਉਹ ਆਇਆ ਯਾਰ
ਮੈਂ
ਰਹਿ ਗਿਆ
ਜਾ ਹੋ ਗਈਆਂ।
ਤੋਂ ਘੱਟ ਦਿੰਦੇ ਯਾਰ
ਓ ਬਾਪੂ ਹੁਣ ਕੀ
ਹੋਇਆ ਪਿਆ ਬਾਬਾ ਸੌਦਾ
ਜਾ ਹੋ
ਉਹ ਨਹੀਂ ਨਹੀਂ ਸੌਦਾ ਕਿੱਥੇ ਹੋਇਆ
ਰਹਿ ਗਿਆ
ਹੁਣ ਤਾਂ ਬਾਈ ਕੱਚੇ ਨਹੀਂ
ਪਿਆ
ਦੇਖ ਲੈ
ਲਾਏ ਵੀਰੇ ਤੂੰ ਚੱਲ ਤੇਰੀ
ਨਹੀਂ ਨਹੀਂ ਉਹ
ਪੱਕੇ ਪੈਸੇ ਲਾ ਦੇ ਹੁਣ
ਗਰਮੀ ਚ ਦੂਜੇ ਬੰਦੇ ਨੇ
ਕੋਈ
ਭਾਈ ਯਾਰ ਗਰਮੀ ਵਾਲੀ ਗੱਲ ਨਹੀਂ
ਲਾ ਦੇ ਪੈਸੇ ਨਹੀਂ ਨਹੀਂ ਬਾਈ
ਉਹ ਹੁਣ ਤਾਂ ਕਰਾ ਦੇ ਥੋੜਾ ਜਿਹਾ ਹੁਣ ਤਾਂ ਕਰਾ ਦੇ ਜਾ ਵਾ
ਗਰਮੈਸ਼ ਇਸੇ ਜਾਂਦੀ ਆ ਬਾਈ ਯਾਰ
ਵੀਰੇ ਇਹਨੂੰ ਉਠਾ ਜਿੰਦਰਾ
ਆਈ ਬੱਕਰੀ ਕਿਹੜੀ ਹੈ
ਦੇ ਦਿੰਦਾ ਤਾਂ ਆਪਾਂ ਦੇ ਦਿੰਦੇ
ਇਹਨੂੰ ਕਿਵੇਂ ਠਾ ਦੇ
ਹੁਣ ਤੂੰ ਦੇਗਾ ਜਾਂ ਕੱਚਾ ਆਏਗਾ ਫਿਰ ਮੂੰਹ ਕਿਹੜਾ
ਕਰਾ ਦੇ ਹੁਣ ਤਾਂ ਹੋਇਆ ਪਿਆ ਕਰਾ ਦੇ
ਹਾਂ
ਜਾਂ ਹੋ ਗਈ ਲੱਦ ਗਈ ਜਾਂ 50000 ਰੁਪਇਆ ਗਿਣ
ਨਹੀਂ ਹੁੰਦਾ
ਨਾ ਨਾ ਪੰਜਾਬ ਨਾ ਨਾ
ਲੈ ਗਿਣ ਪੈਸੇ 50000 ਦੀ ਲੈਨੇ ਆ ਜੋੜੀ ਕੱਚੇ ਬਿੱਲੇ ਨਹੀਂ ਲਾਉਂਦੇ ਚੱਕ ਪੈਸੇ।
ਨਹੀਂ
ਹੋਰ ਫਿਰ ਦੂੰਗਾ ਘੱਟ ਲਾਈ ਜਾਂਦਾ ਮੈਨੂੰ 44 ਲਾਦਾ ਤੈਨੂੰ 5000 ਦੀ ਸੱਟ ਮਾਰੀ ਆ।
ਨਹੀਂ ਨਹੀਂ ਤੂੰ ਲੈਣੀ ਹੈ ਬੱਕਰੀਆਂ
ਆ ਜਾ
ਹਾਂ।
ਬੱਕਰੀਆਂ ਲੈਣੀਆਂ ਮੈਂ ਤੈਨੂੰ
ਹਾਂ। ਹੁਣ ਤੂੰ ਸਿੱਖੂ ਹੋਏਗਾ ਜਾਂ ਬੱਕਰੀਆਂ ਦੇਗਾ
ਇਹ ਕੀ ਦੱਸ ਹੁਣ
ਦੱਸਦਾ ਗੱਲ
ਪੱਕੇ ਸੱਟ ਮਾਰੇ 5000 ਦੀ
ਦਿਲ ਦੀ ਆਪਦੀ ਗੱਲ
ਨਹੀਂ ਮੈਂ ਮੈਂ ਤੈਨੂੰ ਦੱਸਾਂ ਗੱਲ ਲੈਣੀਆਂ ਇੱਕ ਘੱਟ ਸੱਠ ਦੀਆਂ ਦਿੰਨੇ ਆ ਲੈਣੀਆਂ ਲੈ ਜਾ
ਸੱਟ ਹਾਂ। ਹਾਂ। ਲੈ ਬ- ਫੇਰ ਤਾਂ ਭਜਾਉਣ ਵਾਲੀ ਗੱਲ ਕਰਦਾ
ਲੈ ਲੈ ਭਜਾਉਣ ਵਾਲੀ ਗੱਲ ਕਦੀ ਹੈ
ਹਜ਼ਾਰਾਂ ਲੈ ਨਹੀਂ
ਹਾਂ
ਹੁਣ 5-4000 ਪਿੱਛੇ ਭੱਜਾ ਰੱਸੀ ਨਾ ਕਰੋ
ਨਹੀਂ
ਹਾਂ 5000
ਬਾਈ ਯਾਰ ਹੁਣ ਸੌਦਾ ਕਰਕੇ ਹਟਿਓ ਜਮਾ।
ਭੱਜਾ ਜਾ ਹੁਣ
ਬਾਈ ਗਿਆਨੀ ਝੂਠ ਨਾ ਮਾਰੀ
ਨਹੀਂ ਬਾਈ
ਉਹ ਸੌਦਾ ਬੜੀ ਮੁਸ਼ਕਲ ਨੇੜੇ ਆਇਆ
ਮੈਂ 44 ਕਿਹਾ ਸੀ 6000 ਦੀ ਸੱਟ ਮਾਰੀ ਮੈਂ 50 ਦੀਆਂ ਦੇ ਪੂਰੇ ਦੀਆਂ ਬਾਈ
ਹੁਣ ਸੌਦਾ ਨੇੜੇ ਹੋਇਆ ਪਿਆ ਕਿ ਨਹੀਂ
ਇਹਦਾ ਆਪ ਹੀ ਭੈਣ ਦਾ ਵੀ
ਜੇ ਤੂੰ ਕਹਿੰਦਾ ਨਾ ਮੱਥਾ ਮਾਰਦੇ ਪੂਰਾ 50000
ਨਹੀਂ ਨਹੀਂ ਜਾ ਬਾਈ
ਨਹੀਂ ਬਾਈ ਨਹੀਂ ਦਿੰਦੇ
ਫੜ
ਕੱਚੇ ਮੁੱਲ ਤਾਂ ਨੀ ਲਾਇਆ ਹੋਇਆ
ਬਾਈ ਤੈਨੂੰ ਕਹਿਤਾ ਇੱਕ ਹੀ ਗੱਲ
ਆ ਜਾ
ਪੰਜਾਹ ਦਾ ਕੀ ਪੱਕਾ
ਮੁਕਾ ਦੇ ਮੱਥਾ ਮਾਰਨ ਦੀ ਲੋੜ ਇੱਕ ਗੱਲ ਮੁਕਾ ਦੇ ਤੈਨੂੰ ਵੀ ਲੈ ਲੈਣੀ ਆ ਇੱਕ
ਬਾਈ ਗੱਲ ਕੋਈ ਨਹੀਂ ਓਏ ਗੁਰੂ ਮੇਰੇ ਸਾਨੂੰ ਇਹਨੂੰ ਵੀ ਕੋਈ ਪਾਈ ਆਟਾ ਛੱਡ ਦੇ
ਜੱਗੀ ਆ ਜਾ ਓਏ
ਨਾ ਨਾ ਬਸ
ਫੇਰ ਹੀ ਲਊਗਾ ਅਗਲਾ
ਪਾਈਆ ਆਟਾ ਕਿਉਂ ਪਾਈਆ
ਬਥੇਰਾ ਕੁਛ ਵੇਚਣਾ ਇਹਦੇ ਚੋਂ ਬਹੁਤ ਕੁਛ ਵੇਚਣਾ
ਰੋਟੀ ਬਣੂਗੀ ਤਾਂ ਹੋਰ ਕੀ ਆ
ਆ ਜਾ ਬਣਾਵਾ ਦੀ
ਨਹੀਂ ਨਹੀਂ ਰਹਿਣ ਦਿਓ
ਅੱਧੇ ਤੇ ਕਰਾ ਦਈਏ
ਹੂੰ
ਨਾ ਦੀ ਗੱਲ ਸਹੀ ਹੈ
ਉਹ ਨਹੀਂ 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 ਭਾਈ
ਅੱਧੇ ਅੱਧੇ ਕਰਦੇ ਅੱਧੇ
ਨਾ ਅੱਧੇ ਉੱਧੇ ਨਹੀਂ ਕਰਦੇ
ਨਹੀਂ ਜੱਗੀ ਨੋਈ ਇਹ ਪਕਾਵੇਂ ਵਾਲੀ ਆ
ਕਰਾਉਣੇ
ਹਾਂ
ਬੋਲ ਬੋਲ
ਓਏ ਕਰ ਲੈ ਕਰ ਲੈ ਜੱਗੀ ਕਰ ਦੇ
ਆ ਲੈ ਯਾਰ
ਯਾਰ ਬਿੰਦ ਵੀ ਜੋ ਕਹਿੰਦੇ ਯਾਰ
ਮੈਂ ਰੱਬ ਲੱਗਦੀ ਕਰੂ ਭਰਾ ਮੰਨ ਜਾ
ਓ ਬਾਬਾ ਬਾਬਾ ਮੰਡੀ ਆ ਯਾਰ ਇਹ ਐਂ ਹੀ ਕਰਦਾ ਹੁੰਦਾ ਅਗਲਾ।
ਵਾਪਸ ਨਾ ਮੋੜੀ ਸਹੀ ਵਾਪਸ
ਸਾਈ ਨਾ ਮੋੜੀ
ਆਪਦਾ ਮੋੜੀ
ਨਾ ਮੋੜੀ ਸਹੀ
ਆ ਲੈ ਫੜ ਪੂਰੇ 51 ਦੀ ਹੋ ਗਏ ਫੜ ਓਏ
ਨਾ ਨਾ ਨਾ
ਨਹੀਂ ਹੁੰਦੇ
ਬੱਕਰੀਆਂ ਫੜ
ਠੀਕ ਹੈ ਹੁਣ ਫਿਰ ਕੀ ਕਹਿੰਦੇ ਰਹਿ ਗਿਆ
ਨਾ ਇੱਕ ਪੰਜਾ ਕੱਲ ਹੈ
ਲਿਆ ਦੇ ਪੈਸੇ ਜਾ ਹੋ ਗਈ
ਨਹੀਂ ਬਾਈ ਨਹੀਂ
ਨਾ ਨਾ ਫੜ ਲੈ ਯਾਰ ਨਹੀਂ
ਹੁਣ ਕੱਚੇ ਆ ਪੈਸੇ ਯਾਰ ਹੋਰ ਕੀ ਯਾਰ ਉਹ ਫਿਰ ਸਿੱਕੂ ਵਾਲੀ ਤੇਰੀ ਗੱਲ ਪਕਾਉਣ ਵਾਲੀ ਯਾਰ ਉਹੀ ਫਿਰ
ਜਿੱਥੇ ਤੈਨੂੰ ਕਹਿਤਾ ਉੱਥੇ ਹੋਣਾ ਸੌਦਾ ਨਹੀਂ ਤਾਂ ਵੀਰੇ ਕੋਈ ਆਪਦੇ ਵਾਲੀ ਗੱਲ ਨਹੀਂ ਪਕਾਉਂਦਾ
ਇਹ
ਹਾਂ ਯਾਰ
ਤੈਨੂੰ ਕਹਿਤਾ ਨਹੀਂ ਕੋਈ ਗੱਲ ਨਹੀਂ ਬਾਈ
ਨਹੀਂ ਬਾਈ
ਸਾਡੇ ਇੱਕੋ ਹੀ ਕਹਿ ਹਾਂ ਨਾ ਮਕਾ ਕੇ ਇੱਕੋ ਹੀ ਛੰਡ ਕੇ ਗੱਲ
ਬਸ ਇੱਕ ਗੱਲ ਕਹਿਤੀ ਤੈਨੂੰ ਜਿਹੜੀ ਕਹਿਤੀ ਬਸ ਉਹੀ ਕਹਿਤੀ
ਦਬਾ ਪਾਓ ਖਾਂ ਯਾਰ ਓ ਯਾਰ ਸਹੁੰ ਪਾ ਕੇ ਸੌਦੇ ਥੋੜਾ ਹੁੰਦੇ ਆ ਬਾਈ ਯਾਰ
ਹਜ਼ਾਰ ਹੀ ਹੂਰ ਦਾ ਕੰਮ ਇਹਦਾ ਲੜੀ ਹੋ ਗਈ ਯਾਰ ਇਹ ਹਨਾ ਇਹਦਾ ਸੌਦੇ ਲੜੀ ਹੋ ਗਈ ਹਨਾ
ਇਹ ਤੂੰ ਗਾਂ ਨਹੀਂ ਫੇਰ ਦੇਣੀਆਂ ਨਹੀਂ ਯਾਰ
ਹਾਂ
ਬਾਈ ਮੈਂ ਤੀਜਾ ਬੰਦਾ ਸੌਦਾ ਕਰਾਉਣਾ ਗੱਲ ਸੁਣ ਲੈ ਮੇਰੀ ਗਲਤ ਨਹੀਂ ਕਰਦਾ ਉਰੇ ਆ ਬਾਬਾ ਯਾਰ ਰਾਇ ਕਰ ਉਹ ਜਾਇਜ਼ ਕਿੱਥੋਂ ਚੱਕਰ ਉਹ ਨਹੀਂ ਮਾਰਦੇ ਗਰੀਬ ਹੀ ਆ ਤੇ ਸਾਰੇ ਟਰਾਲੇ ਚੱਲੀ ਜਾਂਦੇ ਸਾਰਿਆਂ ਦੇ
ਭਾਈ ਮੈਂ ਵੀ ਤੀਜਾ ਹੈ। ਮੈਂ ਤਾਂ ਗੱਡੀ ਖੜੀ ਆ ਗੱਡੀ ਲੈ ਕੇ ਆਇਆ ਠੀਕ ਹੈ ਨਾ ਹਾਂ ਇਹਨੂੰ ਮਾਰਨਾ ਥੋੜਾ ਹੀ ਆ ਫਿਰ ਯਾਰ ਹੁਣ ਗਰੀਬ ਬੰਦੇ ਨੂੰ ਯਾਰ ਅਸੀਂ ਇਹ ਤੂੰ ਘੱਟ ਇਹਨੇ ਕਹਿਤਾ ਬਾਈ ਤੂੰ ਘੱਟ ਦੇਣੀਆਂ
ਬਾਈ ਤੋਂ ਬਾਅਦ ਦਿੰਦੇ ਹੀ ਨਹੀਂ
ਕੌਣ ਮਾਰਦਾ ਯਾਰ ਪੈਸੇ ਗਿਣ ਕੇ ਲਊਗਾ ਪਾਟਿਆ ਨੋਟ ਨਾ ਲਵੇ ਹੋਰ ਕੀ ਆ
ਦੇਣੀਆਂ ਨੇ ਬਾਈ ਪਾਟਿਆ ਅਸੀਂ ਪਾ- ਆਪਦੀ ਮਾੜੀ ਬੱਕਰੀ ਵੀ ਨਹੀਂ ਦਿੰਦੇ ਧਾਰਾ ਮਾਰ ਤੂੰ ਪਹਿਲਾਂ
ਹਾਂ
ਹੋਰ ਕੀ ਹੈ ਯਾਰ
ਮੈਂ ਸਾਰਾ ਕੁਝ ਦੇਖ
ਧਾਰਾ ਨਾ ਮਾਰ ਤੂੰ
ਬਸ ਫਿਰ ਦੇਖ ਲੈ
ਵੇਖ ਲੈ ਬਾਈ
ਨਹੀਂ ਲੈ
ਦੇਖ ਲੈ ਬਾਈ
ਹਾਂ ਬੱਚੇ ਬੱਚੇ ਬਾਈ ਯਾਰ
ਫਿਰ ਸੌਦਾ ਹੋਇਆ ਹੋਇਆ ਵਰਗਾ ਹੋਣ
ਬਾਈ
51 ਕਹਿੰਦਾ 50 ਲੈ
ਦੇ ਯਾਰ ਸੌਦਾ
ਨਾ ਬਾਈ ਦੇ ਹੀ ਬੈਠੇ ਆ ਬੱਕਰੀਆਂ ਜਮਾ ਲਈ
ਓ ਬਾਬਾ ਇੱਥੇ ਤੱਕ ਚੜਨ ਲੱਗਿਆ ਕਈ ਆਣਗੇ
ਬਾਬਾ ਹੁਣੇ ਨਹੀਂ ਸੀ ਪਿੱਛੇ ਬਾਬਾ ਹੁਣ
ਬਾਬਾ ਹੱਥ ਕਰੀ ਹੱਥ ਕਰੀ ਇੱਕ
ਫੜ ਲੈ
ਨਹੀਂ ਜਾ ਬਾਤ
ਮਿੰਟ ਤੂੰ ਕਰ
ਮੈਂ ਤਾਂ ਕਰੀ
ਕਈ ਆਣਗੇ ਵੇਖੀ
ਆ ਗੱਲ
ਜਾਂਦਾ ਲੈ
ਤੂੰ
ਸੁਣ ਲੈ ਤੂੰ ਬੰਦਾ ਸਿੱਖੂ ਵਾਲਾ ਨਾ ਕਰਿਆ ਕਰ ਪੂਰੇ 52 ਦੀਆਂ
ਬੋਲ ਨਹੀਂ ਵੀਰੇ ਓਏ ਹਜ਼ਾਰ ਹਜ਼ਾਰ ਨਾਲ
ਹੋ ਗਿਆ ਹੁਣ ਕੀ ਰਹਿ ਗਿਆ
ਨਹੀਂ ਨਹੀਂ ਹਜ਼ਾਰ
ਬੱਕਰੀ ਮਿਲ ਜਾਂਦੀ ਹੈ ਯਾਰ ਆ ਲੈ ਬਸ
ਹੁਣ ਸੌ ਸੌ ਨਾਲ ਹੀ ਮਿਲੂਗੀ
52 ਦੀਆਂ
ਨਾ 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 ਭਜਾਈ ਨਾ
ਨਹੀਂ
ਉਹ ਛੱਡ ਦੇ ਕਿਸੇ ਨੂੰ
ਉਹ ਸੌਦਾ ਖਰਾਬ ਹੋ
ਇਹ ਤੋਂ ਘੱਟ
ਰੋਟੀ ਹੁਣ ਅੜੀਆਂ ਨਾ ਥੋੜਾ ਸੌਦੇ ਯਾਰ
ਜੂ ਸੌਦਾ ਖਰਾਬ ਹੋ ਜੂ ਸੌਦਾ ਖਰਾਬ ਹੋ ਜੂ
ਜੀ ਮੰਨਦਾ ਤਾਂ ਪੈਸੇ ਗਣਾ
ਹਾਂ
ਤੂੰ ਤੋੜ ਖਾਂ ਜੇ ਤੋੜਨਾ ਯਾਰ ਥੋੜੀ
ਦੇ ਨਹੀਂ ਜੀ ਮੰਨਦਾ ਤੇਰੀ ਮਰਜ਼ੀ
ਓਏ ਪੈਸੇ ਦਾ ਬਾਈ ਤੈਨੂੰ ਦੇ ਕੇ ਜਾਵਾਂਗੇ
ਉਹਦੇ ਬਾਈ
ਕਾ
ਕਿਹੜੇ ਆਧਾਰ
ਕਮਾਲ ਆ ਤੇਰੇ ਵਾਲੀ ਯਾਰ ਤੂੰ
ਫਿਰ ਅਸੀਂ ਬੱਕਰੀਆਂ ਦੇ ਕੇ
ਲੈ ਕੇ ਜਾਵਾਂਗੇ
ਵਿੱਚ ਆ ਕੇ ਸਹੁੰ ਹੀ ਪਾ ਗਿਆ ਯਾਰ।
ਜਾਵਾਂਗੇ ਤੈਨੂੰ ਉਹ ਬਹੁਤ ਲੱਗ ਗਈ
ਬਾਈ ਪੈਸੇ ਤਾਂ
ਨਹੀਂ ਵੀਰੇ
ਪੈਸੇ
ਪੈਸੇ ਦਾ ਤੈਨੂੰ ਦੇਵਾਂਗਾ 5 ਲੱਖ ਦਾ ਮਾਲ ਦਵਾ ਦੇ ਪੈਸੇ ਤਾਂ ਨਾ ਦੇਵਾਂਗੇ ਪਾਲਾ ਖੁਸ਼ ਹੋ ਕੇ
ਉਹੀ ਗੱਲ ਹੈ ਉਹ ਹੋਰ ਯਾਰ
ਪੈਸੇ ਗਲਤ ਨਹੀਂ ਵੀਰੇ।
ਨਹੀਂ ਵੀਰੇ ਆਪਾਂ ਜਮਾ ਖੁਸ਼ ਆ ਬਸ ਲੈ ਲੈ 69000 ਮੇਰੇ ਹੱਥ ਲੈ ਜਾ
ਬਾਈ ਗੱਲ ਵੱਡੇ ਭਰਾ ਉਹ ਤੇਰਾ ਨਾਟ ਵਾਲਾ ਸਾਨੂੰ 10000 ਘੱਟ ਜੇ ਭਾਵੇਂ ਜਾਂਦਿਆਂ ਨੂੰ
ਬਸ ਲਾ ਬਸ ਯਾਰ ਉਹ ਤਾਂ ਕਰਮਾਂ ਦੀਆਂ ਗੱਲਾਂ
ਤੁਹਾਡੇ ਆ ਉਹਦਾ ਗਾ
ਹਾਂ
ਉਹ ਤਾਂ ਕਰਮਾਂ ਦੀਆਂ ਇਹਨੇ ਐਡੀਆਂ ਐਡੀਆਂ ਪਾਲੀਆਂ ਲੈ ਦੁੱਧੋਂ ਲੰਘਣੀਆਂ।
ਆਹੋ ਉਹ ਨਹੀਂ ਪਤਾ।
ਬਾਈ ਜੇ।